ਜਾਣਾ ਬੰਨੀ ਕੋਈ ਰੋਕ ਨਹੀਂ ਹੈ ਮੈਂ ਵੀ ਤਿੰਨ ਦਾ ਮੈਂ ਵੀ ਤਿੰਨ ਕੁੜਾ ਕੁੜਾ ਫਿਰਦਾ ਸਾਰਾ ਪੌਣਾ ਹੈਗਾ ਨੰਬਰੇਗਾ ਮੇਰਾ ਹੋਰ ਬੱਸ ਬੱਦੇ ਦੀ ਕਰੋੜ ਕਰਨ ਵਾਸਤੇ ਜਾਂਦੇ ਆ ਪਰ ਜਦੋਂ ਉੱਥੇ ਦਿੱਖਦੇ ਆ ਓਥੇ ਗੱਲ ਨਹੀਂ ਬਣਦੀ ਪਰ ਵਾਪਸ ਆ ਜਾਂਦੇ ਫਿਰ ਇਹ ਪਟੇਰੀ ਦੇ ਵਿੱਚ ਆਉਂਦੇ ਆ ਇਥੇ ਵੀ ਪਾਣਾ ਇੱਕ ਮਾਰਬਲ ਵਾਲੇ ਬੀਵੀ ਦੇ ਵਿੱਚ ਆਦੇ ਜਿੱਤੇ ਦਿਖਦੇ ਕੋਈ ਬੰਦੇ ਖੜੇ ਸੀ ਕਿਹੜੇ ਜਾਂਦੇ ਸੀ ਇਹਨਾਂ ਨੇ ਫੇਰ ਉੱਥੇ ਹੀ ਗਏ ਤਾਂ ਸਭ ਤੋਂ ਫਸਟ ਟਾਰਗੇਟ ਇਹਨੂੰ ਗ੍ਰੀਨ ਵਾਲਾ ਲੱਗਿਆ ਕਰੇ ਤੇ ਬੱਡਲ ਤੇ ਇਹ ਮਿਤੀ 11 ਤਰੀਕ ਨੂੰ ਇੱਕ ਵਾਰਦਾਤ ਹੋਈ ਸੀਗੀ ਜਿਹਦੇ ਵਿੱਚ ਇੱਕ ਹੋਟਲ ਗ੍ਰੀਨ ਨਾਮ ਦਾ ਹੋਟਲ ਹੈਗਾ ਇਹ ਪੋਚੋਦੀਰੀ ਦੇ ਵਿੱਚ ਹੋਟਲ ਹੈ ਗ੍ਰੀਨ ਇੱਥੇ ਕੁਝ ਬੰਦਿਆਂ ਨੇ ਅੰਦਰ ਵੜ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲ 7 ਤੋਂ 8000 ਰੁਪਏ ਖੋਹ ਕੀਤੇ ਸੀਗੇ ਨਾਲ ਚਾਰ ਮੋਬਾਈਲ ਜਿਹੜਾ ਸੇ ਰਾਂਚ ਕਰਕੇ ਲੈ ਗਏ ਸੀਗੇ ਤੇ ਇਹਦੇ ਵਿੱਚ ਜਿਹੜੇ ਖੋਹ ਕੀਤੀ ਸੀਗੀ ਇਹਦੇ ਲੁੱਟ ਕੀਤੀ ਸੀਗੀ ਸੌਰੀ ਇਹਦੇ ਵਿੱਚ ਇਹਨਾਂ ਨੇ AK47 ਵੀ ਯੂਜ਼ ਕੀਤੀ ਸੀਗੀ ਇੱਕ ਵੈਪਨ ਸੀਗਾ ਇਹਨਾਂ ਕੋਲ ਜਿਹਦੇ ਵਿੱਚ AK47 ਸੀਗਾ ਇਸ ਇਨ ਕਟਰਨ ਦੇ ਸਬੰਧ ਦੇ ਵਿੱਚ ਅਸੀਂ ਮਕਦਮਾ ਨੰਬਰ 24 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਅਸੀਂ ਇਹਦੀ ਜਿਹੜੀ ਮਕਦਮਾ ਦੀ ਸੁਪਰਵੀਜ਼ਨ ਸੀਗੀ ਇਨਵੈਸਟੀਗੇਸ਼ਨ ਦੀ ਡੀਐਸਪੀ ਸਿਟੀ ਟੂ ਕਰ ਰਾਇਆ ਸੀਗੇ ਸਰਬਜੀਤ ਸਿੰਘ ਜੀ ਇਹਨਾਂ ਦੇ ਨਾਲ ਇਨਸਪੈਕਟਰ ਕਰਨਦੀਪ ਸੀਆਈਏ ਇਨਚਾਰਜ ਟੂ ਇਨਸਪੈਕਟਰ ਕੁਲਦੀਪ ਸਿੰਘ ਜੀ ਇਨਚਾਰਜ ਸੀਆਈਏ 1 ਐਸਐਚਓ ਕੈਂਟ ਇਨਸਪੈਕਟਰ ਦਲਜੀਤ ਸਿੰਘ ਜੀ ਸੋ ਅੱਜ ਅਸੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਜਿਹੜੇ 6 ਦੋਸ਼ੀ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਇਹ ਸੈਰੀ ਦੇ ਵਿੱਚ ਘੁੰਮ ਰਹੇ ਨੇ ਜੋ ਇਨਚਾਰਜ ਸੀਆਈਏ 1 ਦੀ ਟੀਮ ਨੇ ਜਦੋਂ ਇਹਦੇ ਤੇ ਰੇਡ ਕੀਤੀ ਤਾਂ ਇਸੇ ਇਥੇ ਮੌਕੇ ਦੇ ਉੱਪਰ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਸਤਵੰਦ ਨੇ ਜੋ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ ਤਾਂ ਉਹਨੇ ਬਾਰੀ ਖੋਲ ਕੇ ਇੱਕ ਫਾਇਰ ਕਰ ਦਿੱਤਾ ਜੋ ਸਾਡੀ ਗੱਡੀ ਦੇ ਕਰੈਕਟਰ ਸਾਈਡ ਲੱਗਾ ਉਸ ਤੋਂ ਬਾਅਦ ਇਹਦੀ ਰਿਟ੍ਰੇਲੀਸ਼ਨ ਦੇ ਵਿੱਚ ਸਾਡੇ ਵੱਲੋਂ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ ਜਿਹਦੇ ਵਿੱਚ ਇੱਕ ਫਾਇਰ ਜਿਹੜਾ ਸੀ ਗੱਡੀ ਦੀ ਬਾਰੀ ਦੇ ਵਿੱਚ ਲੱਗਾ ਸੈਕੰਡ ਫਾਇਰ ਜਿਹੜਾ ਸਤਵੰਦ ਦੇ ਪੈਰ ਦੇ ਵਿੱਚ ਲੱਗਾ ਲੱਤ ਦੇ ਵਿੱਚ ਲੱਗਾ ਤੇ ਇਹ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਬਾਕੀ ਦੇ ਪ ਛੇਵਾਂ ਦੋਸ਼ੀ ਜਿਹੜਾ ਸਤਵੰਤ ਹੈਗਾ ਉਹਨੂੰ ਅਸੀਂ ਜੇਰਲ ਆਸਿਪਲ ਹਸਪੀਟਲ ਬਠਿੰਡਾ ਵਿਖੇ ਭੇਜ ਦਿੱਤਾ। ਟੋਟਲ ਕਿੰਨੇ ਵਿਅਕਤੀ ਨੇਗੇ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦੇਣ ਲੱਗੇ। ਇਹਦੇ ਵਿੱਚ ਸਤਵੰਤ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਦੇ ਵਿੱਚ ਸੁਨੀਲ ਤੇ ਗੁਰਦੀਪ, ਦੋ ਅਰਸ਼ਦੀਪ ਨਾਮ ਦੇ ਵਿਅਕਤੀ ਨੇ ਤੇ ਇੱਕ ਹਰਗੁਣ ਹੈ। ਇਹਦੇ ਵਿੱਚ ਸੁਨੀਲ ਤੇ ਗੁਰਦੀਪ ਜਿਹੜੇ ਹੈਗੇ ਇਹ ਦੋਵੇਂ ਆਰਮੀ ਦੇ ਵਿੱਚ ਸਰਵ ਕਰਦੇ ਨੇ। ਜਿਹੜੀ AK-47 ਵਾਰਦਾਤ ਦੇ ਵਿੱਚ ਵਰਤੀ ਤੇ ਅੱਜ ਵੀ ਜਿੰਦ ਨਾਲ ਇਹਨਾਂ ਨੇ ਫਾਇਰ ਕੀਤਾ ਸਤਵੰਤ ਨੇ। ਇਹ ਸੁਨੀਲ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕਰਕੇ ਲਿਆਇਆ ਸੀਗਾ ਕਿੰਨੇ ਰਾਉਂਡ ਅਪ ਕਰ ਲਏ ਹੁਣ ਤੁਸੀਂ ਜੀ ਅ ਟੋਟਲ 6 ਦੋਸ਼ੀ ਸੀਗੇ 6 ਦੇ 6 ਅਸੀਂ ਗ੍ਰਿਫਤਾਰ ਕਰ ਲਏ ਪੁਲਿਸ ਮੁਲਾਜ਼ਮ ਵੀ ਕੋਈ ਜ਼ਖਮੀ ਹੈ ਸਰ ਨਹੀਂ ਸਾਡੀ ਜਿਹੜੀ ਗੱਡੀ ਸੀਗੀ ਗੱਡੀ ਦੇ ਉੱਪਰ ਇੱਕ ਫਾਇਰ ਕੀਤਾ ਸੀਗਾ ਪੁਲਿਸ ਪਾਰਟੀ ਜਿਹੜੀ ਹੈਗੀ ਉਹ ਦਾ ਵਿਚਾਰਿਆ ਇਹ ਉਹੀ ਹੈ ਸਰ ਜਿਹੜੇ ਲੁੱਟ ਕਰਕੇ ਲੈ ਕੇ ਗਏ ਸੀ ਹੋਟਲ ਦੇ ਵਿੱਚ ਬਿਲਕੁਲ ਸਾਰੇ 6 ਦੇ 6 ਦੋਸ਼ੀ ਉਹੀ ਨੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਇਹਦੇ ਨਾਲ ਜਿਹੜਾ ਸਾਡਾ ਲੁੱਟ ਦੀ ਵਾਰਦਾਤ ਵਾਲੀ ਘਟਨਾ ਸੀ ਉਹਨੂੰ ਵੀ ਅਸੀਂ ਟਰੇਸ ਕਰ ਲਿਆ ਮੀਨ ਕੌਣ ਸੀ ਇਹਨਾਂ ਦੇ